ਯਾਰ ਆ ਖਬਰ ਸੁਣ ਕੇ ਤੁਹਾਡਾ ਤੁਹਾਡੀ ਸਹੇਲੀ ਤੇ ਤੇ ਆਪਣੇ ਯਾਰ ਦੋਸਤ ਤੋਂ ਉੱਠ ਜਾਵੇਗਾ ਯਕੀਨ ਦੇਖੋ ਕਿਵੇਂ ਸਹੇਲੀ ਨੇ ਆਪਣੇ ਯਾਰ ਦੋਸਤ ਦੇ ਨਾਲ ਮਿਲ ਕੇ ਆਪਣੇ ਯਾਸ਼ਕ ਦਾ ਕਰ ਦਿੱਤਾ ਕਤਲ ਤੁਹਾਨੂੰ ਦੱਸਦੇ ਕਿ ਖਬਰ ਖੜੜਦੀ ਹੈ ਜਿੱਤੇ ਇੱਕ ਕੁੜੀ ਦੇ ਵੱਲੋਂ ਜਿਹੜੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹ ਜਿਹੜਾ ਮੁੰਡਾ ਵੀ ਤੁਸੀਂ ਦੇਖ ਰਹੇ ਹੋ ਐਕਸਰ ਇਸ ਦੇ ਆਸ਼ਕ ਦਾ ਦੋਸਤ ਸੀ ਤੇ ਪਹਿਲਾਂ ਇਹਨਾਂ ਨੇ ਰਾਤ ਨੂੰ ਇਕੱਠਿਆਂ ਨੇ ਹੋਟਲ ਦੇ ਕਮਰੇ ਦੇ ਵਿੱਚ ਸ਼ਰਾਬ ਪੀਤੀ ਤੇ ਜਿਸ ਤੋਂ ਬਾਅਦ ਇਹਨਾਂ ਦੋਵਾਂ ਨੇ ਮਿਲ ਕੇ ਇਸ ਕੁੜੀ ਨੇ ਉਸ ਦੇ ਦੋਸਤ ਦੇ ਨਾਲ ਮਿਲ ਕੇ ਆਪਣੀ ਯਾਤਕ ਦਾ ਕਤਲ ਕਰ ਦਿੱਤਾ ਤੇ ਜਿਸ ਤੋਂ ਬਾਅਦ ਪੁਲਿਸ ਨੇ ਹੁਣ ਇਹਨਾਂ ਦੋਵਾਂ ਜਾਨਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਆਖਿਰ ਕੀ ਇਹ ਪੂਰਾ ਮਾਮਲਾ ਆਉ ਤੁਹਾਨੂੰ ਪੁਲਿਸ ਵਾਲੇ ਦੇ ਕੋਲ ਸੁਣਾਉਂਦੇ ਆ ਅ ਦੇਖੋ ਜੀ ਦੋਸ਼ੀਆਂ ਦੀ ਮੋੜਲੀ ਪੁੱਛੇ ਚਤੋਂ ਇਹੀ ਗੱਲ ਦੋ ਚੀਜ਼ਾਂ ਸਾਹਮਣੇ ਆਈਆਂ ਨੇ ਇੱਕ ਤਾਂ ਉਸ ਰਾਤ ਜਿਹੜੀ ਪਰਸੋਂ ਰਾਤ ਨੂੰ ਇਹ ਇਕੱਠੇ ਸੀਗੇ ਤਿੰਨੋਂ ਜਾਨੇ ਦੋਨੋਂ ਲੜਕੇ ਤੇ ਇੱਕ ਲੜਕੀ ਇਹ ਤਿੰਨੋਂ ਇਕੱਠੇ ਸੀਗੇ ਤੇ ਉਹਦੇ ਉੱਥੇ ਫਲੈਟ ਦੇ ਵਿੱਚ ਹੀ ਬੈਠ ਕੇ ਆਪਣਾ ਖਾਪੀ ਰਹੇ ਸੀਗੇ ਤੇ ਉਸੇ ਦੌਰਾਨ ਹੀ ਜਿਹੜਾ ਇਹ ਦੋਨੋਂ ਲੜਕੇ ਨੇ ਤੁਸ਼ਾਰ ਤੇ ਜਿਹੜਾ ਵਿਕਟਮ ਤੁਸ਼ਾਰ ਹੈਗਾ ਤੇ ਜਿਹੜਾ ਅਕਿਊਜ਼ਡ ਅਮਨ ਇਹਨਾਂ ਦੀ ਇੱਕ ਦੋ ਚੀਜ਼ਾਂ ਨੂੰ ਲੈ ਕੇ ਬਹਿਸ ਹੋ ਗਈ ਬਹਿਸ ਕਾਫੀ ਜ਼ਿਆਦਾ ਵੱਧ ਗਈ ਤੇ ਇੱਥੇ ਤੱਕ ਜਿਹੜਾ ਹੈਗਾ ਉਹਨੇ ਅਮਨ ਨੇ ਜਿਹੜਾ ਤੁਸ਼ਾਰ ਦਾ ਕਤਲ ਕਰ ਦਿੱਤਾ ਇਹ ਵਜ੍ਹਾ ਜੋ ਉਹਨਾਂ ਦੋਨਾਂ ਨੇ ਅਕਿਊਜ਼ ਨੇ ਦੱਸੀ ਹੈਗੀ ਆ ਇੱਕ ਤਾਂ ਕੋਈ ਇਹਨਾਂ ਦਾ ਫਾਈਨੈਂਸ਼ੀਅਲ ਡਿਸਪਿਊਟ ਸੀਗਾ ਉਹ ਦੱਸਿਆ ਤੇ ਸੈਕੰਡਲੀ ਉਹਨੇ ਇਹ ਦੱਸਿਆ ਕਿ ਜਿਹੜਾ ਤੁਸ਼ਾਰ ਆ ਉਹ ਆਬਜੈਕਟ ਕਰਦਾ ਸੀਗਾ ਕਿ ਅਮਨ ਸਾਡੀ ਜਿਹੜੀ ਪਰਸਨਲ ਲਾਈਫ ਆ ਉਹਦੇ ਵਿੱਚ ਇੰਟਰਫੇਅਰ ਕਰ ਰਿਹਾ ਸਾਰੀ ਲੜਕੀ ਦਾ ਨਾਮ ਕੀ ਹੈ ਜੀ ਲੜਕੀ ਦਾ ਰਿਲੇਸ਼ਨ ਮਰਨ ਵਾਲੇ ਨਾਲ ਕੀ ਸੀ ਇਹ ਦੇਖੋ ਜੀ ਉਹ ਉੱਥੇ ਇਕੱਠੇ ਹੀ ਰਹਿੰਦੇ ਸੀਗੇ ਦੋਨੋਂ ਪਿੱਛੇ ਜੀਨਦੇ ਰਹਿਣ ਵਾਲੇ ਨੇ ਜਿਹੜਾ ਤੁਸ਼ਾਰ ਵਿਕਟਮਾ ਤੇ ਜਿਹੜੀ ਕਿਊਜ਼ ਤਮੰਨਾ ਇਹ ਪਿੱਛੇ ਜੀਨਦੇ ਹਰਿਆਣਾ ਦੇ ਰਹਿਣ ਵਾਲੇ ਨੇ ਕਰੀਬ-ਕਰੀਬ 8 ਕੁ ਮਹੀਨੇ ਤੋਂ ਇੱਥੇ ਦਰਪਨ ਸਿਟੀ ਦੇ ਵਿੱਚ ਰਹਿ ਰਹੇ ਸੀਗੇ ਇਹ ਇੱਥੇ ਇਕੱਠੇ ਹੀ ਰਹਿ ਰਹੇ ਸੀ ਇਹਨਾਂ ਦੋਨਾਂ ਦੀ ਜੀ ਅਸੀਂ ਨਿਆਹ گاؤں ਤੋਂ ਜਿਹੜਾ ਦੋਨਾਂ ਨੂੰ ਗ੍ਰਿਫਤਾਰ ਕੀਤਾ ਦੋਨੋਂ ਅਕਿਊਜ਼ ਨੂੰ ਤੇ ਜਿਹੜਾ ਵੈਪਨ ਉਹ ਇਹਨਾਂ ਨੇ ਆਪਣੀ ਪੁੱਛਗਿੱਛ ਦੇ ਦੌਰਾਨ ਦੱਸਿਆ ਕਿ ਉੱਥੇ ਜਿਹੜਾ ਘਰ ਦੇ ਵਿੱਚ ਸਿਲੰਡਰ ਪਿਆ ਸੀਗਾ ਸਿਲੰਡਰ ਯੂਜ਼ ਕਰਕੇ ਉਹਨੇ ਜਿਹੜਾ ਮਰਡਰ ਕੀਤਾ ਉਹਦਾ ਨਹੀਂ ਜੀ ਬਾਈਕ ਸਾਲ ਦਾ ਲੜਕਾ ਹੈਗਾ ਇਹ ਤੇ ਕਿਸੇ ਓਪਨ ਯੂਨੀਵਰਸਿਟੀ ਦੇ ਵਿੱਚ ਬੀਏ ਦੀ ਪੜਾਈ ਕਰ ਰਿਹਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਐਸਾ ਕੁਝ ਸਾਹਮਣੇ ਨਹੀਂ ਆਇਆ ਤਾਂ ਅਮਨ ਨੇ ਕਰਿਆ ਕਿ ਤਮੰਨਾ ਨੇ ਕਰਿਆ ਦੋਵਾਂ ਨੇ ਰਲ ਕੇ ਕਰਿਆ ਜੀ ਦੇਖੋ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੁਢਲੇ ਤੌਰ ਤੇ ਕੁਝ ਕਿਛੀ ਗੱਲ ਸਾਹਮਣੇ ਆਈ ਹੈ ਕਿ ਦੋਨਾਂ ਦੀ ਆਪਸ ਵਿੱਚ ਬਹਿਸਬਾਜੀ ਹੋਈ ਸੀ ਅਮਨ ਦੀ ਤੇ ਤੁਸ਼ਾਰ ਦੀ ਪਰੰਤੂ ਉਹ ਦੋਨੋਂ ਉੱਥੇ ਮੌਜੂਦ ਸੀਗੇ ਤੇ ਦੋਨਾਂ ਨੇ ਜਿਹੜਾ ਹੈਗਾ ਮਤਲਬ ਪ੍ਰਾਇਮਰੀ ਤੌਰ ਤੇ ਅਮਨ ਨੇ ਜਿਹੜਾ ਸਲੰਡਰ ਮਾਰਿਆ ਪਰ ਉਸ ਸਮੇਂ ਉਹ ਵੀ ਉੱਥੇ ਮੌਜੂਦ ਸੀਗੀ ਉਹਨੇ ਕਿਸੇ ਨੂੰ ਇਤਲਾਹ ਦੇਣ ਦੀ ਜਗ੍ਹਾ ਜਿਹੜੀ ਲੜਕੀ ਹੈਗੀ ਆ ਉਹਦੇ ਨਾਲ ਹੀ ਮੌਕਾ ਤੋਂ ਫਰਾਰ ਹੋ ਗਈ ਤੇ ਸਾਰ ਇੱਕ ਗੱਲ ਹੋਰ ਉੱਥੇ ਦੇਖਣ ਦੇ ਵਿੱਚ ਆਈ ਕਿ ਜਦੋਂ ਮਰਿਆ ਪਿਆ ਸੀ ਤੁਸ਼ਾਰ ਉਹਦੇ ਮੂੰਹ ਦੇ ਉੱਪਰ ਸਹਰਾਣਾ ਰੱਖਿਆ ਹੋਇਆ ਤੇ ਜਿਸ ਤਰ੍ਹਾਂ ਉਹਨੂੰ ਦੱਬਿਆ ਜਾਂਦਾ ਹੈ ਜੀ ਦੇਖੋ ਜੀ ਉਹ ਦੋਸ਼ੀ ਨੇ ਦੱਸਿਆ ਕਿ ਕਰੀਬ-ਕਰੀਬ 4-5 ਵਜੇ ਸਵੇਰ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਉਸ ਸਮੇਂ ਨੇਚੁਰਲੀ ਉਹ ਦੱਸ ਰਿਹਾ ਕਿ ਸਿਲੰਡਰ ਉਹਦੇ ਜਿਹੜਾ ਉਹਨੇ ਫੇਸ ਨਾਲ ਫੇਸ ਨੂੰ ਸਿਲੰਡਰ ਨਾਲ ਹਿੱਟ ਕੀਤਾ ਤੇ ਉੱਥੇ ਬੈੱਡ ਦੇ ਉੱਤੇ ਜਿਵੇਂ ਉਹਦੀ ਬੋਡੀ ਪਈ ਸੀ ਉਹਦੇ ਨਾਲ ਹੀ ਜੋ ਤੁਸੀਂ ਦੱਸ ਰਹੇ ਹੋ ਕੰਬਲ ਤੇ ਚਾਦਰ ਵਗੈਰਾ ਪਈ ਸੀ ਤਾਂ ਉਹਦਾ ਮੂੰਹ ਢਕਿਆ ਹੋਇਆ ਸੀ ਕਿਹੜੀ ਧਾਰਾ ਦੇ ਦੇਣ ਕਰਤੇ ਅੰਡਰ ਸੈਕਸ਼ਨ 302 34 ਆਈਪੀਸੀ ਸਰ ਅਦਾਲਤ ਵਿੱਚ ਪੇਸ਼ ਕਰਦੇ ਜੀ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੀ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜੀ